ਉੱਨੀ ਸੌ ਸੱਤਰ ਵਿਚ ਖਾਦ ਪਾਉਣ ਦੇ ਤਰੀਕੇ ਤੇ ਦੋ ਹਜ਼ਾਰ ਚੌਵੀ ਦੇ ਹਾਲਾਤ।
ਖਿੱਚੀ ਆਓ ਮੁੰਡਿਓ ਕੰਮ।
ਚਲੋ ਚਲੋ, ਕੋਈ ਟਾਈਮ ਨਹੀਂ ਲੱਗਦਾ, ਇੰਨੇ ਜਾਣੇ ਆ ਆਪਾਂ ਸੁੱਖ ਨਾਲ, ਪੰਜ ਛੇ ਜਾਣੇ ਆ ਬਸ।
ਚੱਕ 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 ਚੱਕ
ਨਹੀਂ ਲੈ ਜੀ ਚਕਾਉਣ ਨੂੰ ਕੀ ਹੈ, ਵਿਆਹ ਕਰਾਂਗੇ ਕਿਸੇ ਦਾ। ਚੱਲ
ਲੈ ਬਈ, ਚੱਕ ਕਰਾਂ
ਥੋੜਾ ਜਿਹਾ ਰਹਿ ਗਿਆ, ਨਿਬੇੜ ਦਿਆਂਗੇ।
ਬਾਈ ਯਾਰ ਇੱਕ ਗੱਲ ਕਹਿਣੀ ਹੈ ਤੈਨੂੰ ਯਾਰ,
ਲੈ ਬਈ।
ਹਾਂ ਹਾਂ ਕਹਿ।
ਤੜਕੇ ਦੇ ਲੱਗੇ ਖਪੇ ਖੂਨ ਹੋਏ ਪਏ ਆ, ਰੂੜੀ ਸਿੱਟੀ ਜਾਂਦੇ ਵਾਹਣ ਚ।
ਹਾਂ,
ਉਹ ਜਾਂਟੇ ਕੇ ਲੈ ਕੇ ਆਏ, ਪੰਜਾਹਾਂ ਦੀ ਬੋਰੀ ਆਉਂਦੀ ਆ ਕਹਿੰਦੇ, ਤੇ ਉਹ ਰੇਹ ਦੀ ਬੋਰੀ ਆ ਕਹਿੰਦੇ, ਰੇਹ ਆ ਉਹ ਰੂੜੀ ਨਾਲੋਂ ਕਿਤੇ ਚੰਗੀ ਆ, ਖੰਡ ਵਰਗੀ ਆ ਉਹ ਕਹਿੰਦੇ ਜਮਾਂ ਬਾਈ, ਚਿੱਟੀ ਚਿੱਟੀ ਦੁੱਧ ਵਰਗੀ ਜਮਾਂ, ਫਸਲ ਦੁੱਗਣੀ ਹੁੰਦੀ ਆ।
ਕਾਹਦੀ ਬੋਰੀ ਆਈ ਯਾਰ? ਜਿਹੜੀ ਖੰਡ ਜਿਹੀ ਵਰਗੀ ਆ, ਉਹ ਜ਼ਹਿਰ ਆ, ਤੈਨੂੰ ਪਤਾ ਇਹ ਗੱਲ ਦਾ।
ਕਿਉਂ ਜੈ ਕਿਉਂ ਆ ਉਹ? ਨਹੀਂ ਯਾਰ, ਜੇ ਫਸਲ ਵੱਧ ਹੋਊਗੀ ਬਾਈ ਯਾਰ।
ਤੂੰ ਦੇਖ, ਆਪਾਂ ਹੁਣ ਵੀਹ ਗੱਡੇ ਪਾਉਣੇ ਆ ਕਿੱਲੇ 'ਚ, ਤੇ ਉਹ ਆ ਗਈ ਪੰਜਾਹ ਕਿੱਲੋ ਦੀ, ਠੀਕ ਹੈ, ਪੰਜਾਹ ਦੀ ਹੋਊਗੀ, ਚਾਲੀ ਦੀ ਹੋਊਗੀ, ਤੇ ਕਿੱਲੇ ਡੇਢ ਕਿੱਲੇ 'ਚ ਖਿੱਲਰਦੀ ਐ,
ਹਾਂ ਹਾਂ ਅੱਛਾ, ਹਾਂ ਹਾਂ, ਪੰਜਾਹਾਂ ਦੀ ਆ। ਹਾਂ
ਹੂੰ
ਤੇ ਫਸਲ ਵੀ ਵੱਧ ਹੁੰਦੀ ਆ। ਉਹ 'ਚ ਕੁਛ ਤਾਂ ਗਲਤ ਪਾਇਆ ਉਹਨਾਂ ਨੇ।
ਹਾਂ,
ਹੂੰ
ਗਲਤ
ਪਹਿਲਾਂ ਕਿਸੇ ਨੇ ਵਰਤੀ ਆ ਉਹ? ਆਪਣੇ ਪਿੰਡ 'ਚ ਕਿਸੇ ਨੇ ਨਹੀਂ ਵਰਤੀ।
ਯਾਰ ਨਹੀਂ ਵਰਤੀ, ਜਦੋਂ ਫਸਲ ਵੱਧ ਹੋ ਗਈ, ਕੋਈ ਚਾਰ ਛਿੱਲੜ ਆ ਜਾਣਗੇ, ਕੋਈ ਕਿੱਲਾ ਜ਼ਮੀਨ ਦਾ ਲੈ ਲਾਂਗੇ।
ਫਸਲ ਹੁਣ ਆਪਣੇ ਘੱਟ ਹੁੰਦੀ ਐ, ਚਾਰ ਪੰਜ ਮਣ ਦਾਣੇ ਕਿੱਲੇ ਦੇ ਹੁੰਦੇ ਆ ਆਪਣੇ ਕੋਲੇ,
ਅੱਛਾ,
ਹੂੰ
ਠੀਕ ਹੈ। ਬਾਜਰਾ ਆਪਣੇ ਘਰੇ ਪਿਆ, ਗੁੜ ਆਪਣੇ ਘਰੇ ਪਿਆ, ਠੀਕ ਹੈ, ਸਰੋਂ ਆਪਣੇ ਘਰੇ ਪਈ ਆ, ਕਣਕ ਆਪਣੇ ਘਰੇ ਪਈ ਆ ਬਈ। ਤੇ ਆਪਾਂ ਕਿੰਨੀ ਕੀ ਉਹ ਤੋਂ ਕਰਾਉਣਾ ਵੱਧ ਕਰਕੇ? ਉਹ ਪਾਪ ਆ, ਉਹ ਆਪਣੀ ਬਾਣੀ ਨਹੀਂ ਮੰਨਦੀ, ਗੁਰਬਾਣੀ ਨਹੀਂ ਮੰਨਦੀ ਉਹ ਚੀਜ਼ ਨੂੰ।
ਹੂੰ ਸਹੀ ਗੱਲ।
ਉਹ ਤਾਂ ਠੀਕ ਹੈ ਗੱਲ ਤੇਰੀ।
ਜ਼ਹਿਰ ਪਾ ਪਾ ਕੇ ਆਪਾਂ ਮੰਨ ਲਾ ਇਹ ਚ ਹੁਣ ਪੱਠਿਆਂ 'ਚ ਪਾਤੀ, ਉਹ ਪੱਠੇ ਵੱਧ ਜਾਣਗੇ, ਪਸ਼ੂਆਂ 'ਚ ਆ ਗਿਆ ਕੋਈ ਦੁੱਧ, ਮੱਝਾਂ ਮਾਰ ਲਾਂਗੇ, ਖੋਲੇ ਮਾਰ ਲਾਂਗੇ, ਬਲਦ ਚੰਗੇ ਆਪਣੇ ਕੋਲ, ਬਲਦ ਮਾਰ ਲਾਂਗੇ। ਹਜੇ ਵਰਤਿਆ ਕੁਛ ਨਹੀਂ ਨਾ ਕਿਸੇ ਨੇ। ਆਪਣੇ ਦਾਦੇ ਪੜਦਾਦੇ ਆ ਰਹੇ ਆ। ਜੇ ਤੁਸੀਂ ਬਾਹਲਾ ਕਹਿਣੇ ਆ ਤੇ ਆਪਾਂ ਬੱਕਰੀਆਂ ਵਾਲਿਆਂ ਤੋਂ ਲੈ ਲੈਂਦੇ ਆ ਕੋਈ ਚਾਰ ਪੰਜ ਗੱਡੇ ਉਹਨਾਂ ਤੋਂ ਮੰਗਵੇਂ।
ਹੂੰ
ਓਏ ਉਹ ਤਾਂ ਲੈ ਲਾਂਗੇ, ਸਾਰੀ ਦਿਹਾੜੀ ਕਰਦੇ ਉਹਨਾਂ ਕੰਮ, ਉਹ ਪੱਚੀਆਂ ਮਿੰਟਾਂ 'ਚ ਡੇਢ
ਸਹੀ ਗੱਲ ਹੈ।
ਤੇ ਆਪਾਂ ਕਰਨਾ ਹੋਰ ਕੀ ਆ, ਦਸ ਬੰਦੇ ਆ ਘਰੇ, ਵਾਹਨ ਤਾਂ ਆਪਣੇ ਕੋਲ ਅੱਠ ਦਸ ਕਿੱਲੇ ਆ ਸਾਰੇ।
ਕਿੱਲੇ 'ਚ ਖਿਲਰਦੀ ਆ। ਕੋਈ ਫਸਲ ਵੱਧ ਹੋ ਜੂ, ਕੋਈ ਚਾਰ ਛਿੱਲੜ ਆ ਜਾਣਗੇ।
ਨਹੀਂ ਆ ਇਹਦੇ ਵਾਲੀ ਗੱਲ ਨਹੀਂ ਬਣਦੀ ਬਾਈ ਦੇ, ਵੱਡੇ ਬਾਈ ਦੀ ਗੱਲ ਆ।
ਉਹ ਵੱਧ ਫਸਲ ਕਰਕੇ ਕੀ ਕਰਨਾ, ਕੱਚਾ ਰਾਹ ਜੈਤੋ ਜਾਣਾ ਬਹੁਤ ਔਖਾ ਗੱਡਿਆਂ ਤੇ।
ਹੂੰ,
ਤੂੰ ਬਾ ਆਪਣਾ ਜਿਵੇਂ ਮਹਾਰਾਜ ਦੇਈ ਜਾਂਦਾ ਨਾ, ਉਹਦੇ ਸਬਰ ਰੱਖੋ, ਉਹਦੇ 'ਚ ਸ਼ੁਕਰਾਨਾ ਕਰੋ।
ਹੂੰ
ਤੇ ਆਹ ਤੁਸੀਂ ਸਿੱਟੋ, ਜਾਂ ਇਹ ਕੱਲ ਨੂੰ ਪਾਲਾਂਗੇ ਜੇ ਤੁਹਾਡਾ ਨਹੀਂ ਜੀ ਕਰਦਾ, ਪਰ ਪਾਉਣੀ ਇਹੀ ਹੈ।
ਨਹੀਂ ਨਹੀਂ ਸਹੀ ਗੱਲ ਆ ਵੱਡੇ ਬਾਈ ਦੀ ਬਾਈ, ਆ ਇਹਦੇ ਵਾਲੀ ਗੱਲ ਨਹੀਂ ਬਣਦੀ।
ਉਹ ਮੈਂ ਤਾਂ ਉਹਨਾਂ ਨੂੰ ਦੇਖ ਕੇ ਆਇਆ ਸੀ, ਉਹਨਾਂ ਦੀ ਫਸਲ ਚੰਗੀ ਹੁੰਦੀ, ਚਾਰ ਰੁਪਈਏ ਵੱਧ ਕਮਾ ਲੈਂਦੇ ਆ।
ਉਹਨਾਂ ਨੂੰ ਕੀ ਆਖਣਾ, ਨਿਕੰਮੇ ਬੰਦੇ ਆ ਉਹ, ਤਾਸ ਕੁੱਟੀ ਜਾਂਦੇ ਸਾਰਾ ਦਿਨ, ਮੁੜ ਕੇ ਉਹਨਾਂ ਨੇ ਪਾਤੀ।
ਨਹੀਂ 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 ਉਹ ਗੱਲ।
ਆਪਾਂ ਹੈਗੇ ਆਪਦੇ ਕਮਾਈ ਵਾਲਾ, ਤੇ ਆਪਾਂ ਚਾਲੀ ਖੋਲੇ ਕਾਹਦੇ ਵਾਸਤੇ ਬੰਨੇ ਜੇ ਗੋਹਾ ਹੀ ਨਹੀਂ ਪਾਉਣਾ ਆਪਾਂ?
ਹੂੰ ਸਹੀ ਗੱਲ ਆ।
ਚਲ ਮੈਂ ਤੈਨੂੰ ਵੇਖ ਕੇ ਆਖਿਆ ਸੀਗਾ,
ਮਸਾਂ ਦਾ ਰੂੜੀ ਆ, ਮੈਂ ਤਾਂ ਰੂੜੀ ਦੋ ਘਰਾਂ ਦੀ ਹੋਰ ਪੁੱਛਦਾ।
ਮੈਂ ਤੈਨੂੰ ਵੇਖ ਕੇ
ਹੂੰ ਸਹੀ ਗੱਲ ਆ ਬਾਈ।
ਆਪਾਂ ਵੀੜੀ ਕਰਕੇ
ਕਹਿਤਾ ਸੀਗਾ।
ਹਾਂ
ਬੰਤਕਿਆਂ ਨਾਲ ਤੇ ਆਪਾਂ ਐਤਕੀ ਰੂੜੀ ਇਕੱਠੀ ਕਰਾਂਗੇ, ਠੀਕ ਹੈ।
ਠੀਕ ਹੈ, ਭਰ ਭਰ ਫਿਰ ਇਹੀ ਪਾ
ਭਰੀ ਬਾਈ ਕਰ।
ਨਾ ਚਕਾ ਦੇ, ਚੱਲ ਐ ਕਰ,
ਦਿੰਨੇ ਆ। ਹਾਂ
ਹਾਂਜੀ
ਪੱਠੇ ਪੁੱਠੇ ਵੱਢੋ ਦੂਜੇ।
ਠੀਕ ਹੈ ਜੀ, ਠੀਕ ਹੈ,
ਲੈ
ਤੇ ਤੂੰ ਬਾਬਾ ਐ ਕਰੀ,
ਹਾਂਜੀ,
ਤੂੰ ਬਾਬਾ ਐ ਕਰੀ, ਕੱਲ ਨੂੰ ਚੱਲ ਕੇ ਨਾ ਰਾਹ ਉਹ ਆਪਣਾ ਕਢਾਉਣਾ ਖਾਲ ਰੋਈ ਵਾਲਾ, ਠੀਕ ਹੈ, ਸਾਰਾ ਕੱਢ ਕੇ ਜੇ ਪਾਣੀ ਆਊਗਾ ਨਹਿਰ ਦਾ ਮੋਗੇ ਦਾ
ਕਢਾ ਲਾਂਗੇ। ਹਾਂ ਹਾਂ ਜੀ,
ਉਹ ਲਾਂਭਾ ਦਿੰਦੇ ਸੀ ਬਾਈ ਪਿਛਲੀ ਵਾਰੀ ਯਾਰ।
ਤਾਂ ਹੋਰ ਸਾਂਝੇ ਕੰਮਾਂ 'ਚ ਆਪਾਂ ਪਿੱਛੇ ਨਹੀਂ ਰਹਿਣਾ, ਹੋਰ ਆਪਦੇ ਕੰਮ 'ਚ ਪਿੱਛੇ ਰਹਿ ਜਗੇ, ਠੀਕ ਹੈ।
ਕੋਈ ਨਹੀਂ ਰਹਿੰਦੇ ਆਪਾਂ, ਕੋਈ ਕੋਈ ਕਢਾ ਦੇਣਗੇ।
ਤੇ ਤੁਸੀਂ ਰਾਹ ਉਹ ਕਢਾ ਕੇ ਨਾ ਖਾਲ, ਤੇ ਪਾਣੀ ਆਊਗਾ ਫੇਰ ਹੀ ਚਾਰ ਆਪਣੇ ਅੰਨ ਪੱਕਣਗੇ, ਠੀਕ ਹੈ।
ਅੱਛਾ ਜੀ। ਹਾਂ ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਹੂੰ
ਹਾਂ, ਤੇ ਮੀਂਹ ਐਤਕੀ ਬਹੁਤ ਘੱਟ ਪਿਆ, ਦੇਖ ਲੈ ਐਤਕੀ ਵੀ ਹੁਣ, ਠੀਕ ਹੈ।
ਤੇ ਕੋਲੀ ਆਈ ਤੇ ਫਿਰ ਕਢਾ ਦੇਣਗੇ, ਖਾਲਾ ਕਢਾ ਦੇਣਗੇ।
ਚਲੋ ਹੁਣ ਫੇਰ ਕਰਦੇ ਹਾਂ ਆਪਾਂ।
ਚਲੋ ਠੀਕ।
ਠੀਕ ਆ ਬਾਈ।
ਆਹ ਲੈ ਜਾਓ ਟੋਕਰੇ, ਝਾੜ ਕੇ ਰੱਖੋ ਇਹਨਾਂ ਨੂੰ, ਤੇ ਕਹੀ ਵੀ ਸਾਫ਼ ਕਰਕੇ ਇੱਕ ਕੋਟ ਭਾਈਓ ਹੋਰ ਲਿਆਉਣੀ ਆ ਕਹੀ ਆਪਾਂ।
ਕਿਵੇਂ ਕੁਲਵਿੰਦਰਾ, ਪਾਦਾ ਦਾਣਾ ਦੂਣਾ ਇਹਨਾਂ ਨੂੰ?
ਪਾਤਾ ਬਾਈ, ਪਾਤਾ ਦਾਣਾ ਯਾਰ। ਐਤਕੀ ਨਾ ਆਪਾਂ ਮੇਲੇ ਤੇ ਲੜਾਉਣੇ ਆ ਕੁੱਕੜ ਪੱਕਾ।
ਮੈਂ ਤਾਂ ਨਾ ਆਪਾਂ ਮੀਟ ਬਣਾ ਲਗੇ ਇਹਦਾ ਅੱਜ।
ਉਹ ਬਾਈ ਆ ਗਿਆ, ਬਾਈ ਆ ਗਿਆ।
ਕੀ ਵਾਲਾ ਮੁੰਡਿਓ?
ਠੀਕ ਹੈ ਬਾਈ, ਜਾਇਆ ਮੰਡੀ ਜੀ।
ਹੋਰ ਬਾਈ ਕੀ ਹਾਲ ਹੈ? ਆ ਗਿਆ ਮੰਡੀੋਂ?
ਆ ਗਏ ਆ ਗਏ, ਹਿਸਾਬ ਕਰਿਆ ਤੇ ਵਧੀਆ ਹੋ ਗਿਆ, ਸੌਦਾ ਵੀ ਲਿਆਤਾ ਸਾਰਾ ਤੁਹਾਨੂੰ ਸਾਲ ਦਾ।
ਹਿਸਾਬ ਸੂਬ ਕਰਿਆ? ਅੱਛਾ ਹਾਂ,
ਠੀਕ ਹੈ, ਤੇ ਐਤਕੀ ਸਿਰਾ ਲੱਗ ਗਿਆ ਆਪਣਾ ਫਸਲ ਵਾਲਾ।
ਅੱਛਾ, ਬੜਾ ਖੁਸ਼ ਲੱਗੀ ਜਾਂਦਾ ਅੱਜ ਤਾਂ।
ਹਾਂ ਹਾਂ, ਸੱਤ ਅੱਠ ਮਣ ਹੋਈ ਆ ਕਣਕ
ਹੂੰ
ਅੱਛਾ
ਤੇ ਛੇ ਮਣ ਹੋਇਆ ਛੋਲੇ।
ਠੀਕ ਹੈ।
ਅੱਛਾ, ਸਾਡਾ ਰਿਕਾਰਡ ਹੀ ਤੋੜਦਾ ਪਿਛਲੇ ਯਾਰ ਦਾ।
ਹਾਂ, ਹੋਰ ਐਤਕੀ ਤਾਂ ਆਪਾਂ ਪੂਰਾ ਉੱਤੋਂ ਦੀ ਹੋ ਗਏ, ਮਿਹਨਤ ਹੈ।
ਮਿਹਨਤ ਬਾਈ, ਮਿਹਨਤ ਮਿਹਨਤ ਹੈ ਨਾ।
ਤੇ ਹੋਰ ਦੱਸ,
ਤੇ ਬਾਈ ਯਾਰ ਇੱਕ ਐਂ ਕਰੀ, ਸਾਨੂੰ ਯਾਰ ਦੋਨਾਂ ਨੂੰ ਸਾਈਕਲ ਦਵਾ ਦੇ ਯਾਰ।
ਸਾਈਕਲ ਲਿਆ
ਸਾਈਕਲ ਦਵਾ ਦੂੰ ਐਤਕੀ, ਕੰਮ ਪਰ ਤਗੜਾ ਹੋ ਕੇ ਕਰਨਾ ਪਊਗਾ।
ਕੰਮ ਕਰਾਂਗੇ ਬਾਈ, ਜਿਹੜਾ ਕੰਮ ਆਖੇਂਗਾ ਹੱਥੀਂ।
ਬਣ ਗਈ ਨਾ ਮੌਜ।
ਸਾਈਕਲ ਨਜ਼ਾਰਾ ਆ ਗਿਆ, ਨਜ਼ਾਰਾ।
ਬਾਗਲ ਵਾਲੀ ਫਸਲ ਪੂਰੀ ਚੱਬ ਕੱਢ ਦਿਓ ਜੇ।
ਬਸ ਅਸੀਂ ਮੇਲੇ ਤੇ ਜਾਵਾਂਗੇ ਬਈ
ਠੀਕ ਆ ਬਾਈ।
ਚੱਲ ਅੱਜ ਬਣਾਓ ਕੋਈ ਦੇਸੀ,
ਸਾਈਕਲ ਤੇ।
ਮੇਲੇ ਤੇ ਬਾਈ ਇੱਕ ਕੁੱਕੜ ਲੜਾਉਣ ਲੈ ਕੇ ਜਾਣਾ ਆਪਾਂ ਯਾਰ।
ਅੱਜ ਲੜਾਉਣਾ ਨਹੀਂ, ਅੱਜ ਬਣਾਓ ਇੱਕ ਦੇਸੀ ਆ ਫੜ ਕੇ
ਬਣਾ ਲਗੇ, ਮੈਂ ਤੈਨੂੰ ਆਖਿਆ ਸੀ ਨਾ।
ਆਹ ਕਾਲਾ ਜਿਹਾ ਕਿਵੇਂ ਆ?
ਪਤੀਲੇ 'ਚ ਸੈੱਟ।
ਤੈਨੂੰ ਲੱਗਦਾ ਵੀ ਬਾਈ ਲੜੂਗਾ ਆਪਾਂ ਨੂੰ,
ਮੈਂ
ਚਲੋ ਆ ਜਾਓ ਫਿਰ।
ਮੈਂ ਬਾਈ ਤਾਂ ਤਿਆਰ ਹੀ ਹੈ ਕੰਮ।
ਚੱਲ ਚਲੋ ਚਲੋ।
ਦੋ ਹਜ਼ਾਰ ਚੌਵੀ ਦੇ ਹਾਲਾਤ।
ਉਹ ਬਾਈ ਆ ਗਿਆ, ਬਾਈ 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 ਬਾਈ।
ਭੱਜ ਕੇ ਆਈਫੋਨ ਲਵਾਂਗੇ ਹਿਸਾਬ ਕਰਕੇ।
ਇਹ ਬਾਹਰ ਖੜੇ ਕੀ ਕਰਦੇ ਯਾਰ ਇਹਨਾਂ ਦੀ?
ਉਹ ਸਾਡੇ ਵਾਲਾ ਆ ਗਿਆ, ਆਈਫੋਨ ਲਵਾਂਗੇ, ਆਈਫੋਨ ਬਾਈ ਆ ਗਿਆ।
ਉਹ ਆ ਗਿਆ ਸਾਡੇ ਵਾਲਾ।
ਆਜੋ ਦਿਨਾ ਆਈਫੋਨ ਜੱਬ ਕੇ ਰੱਖਤਾ।
ਕਿਉਂ
ਕੀ ਚੱਕਰ ਬਣ ਗਿਆ ਬਾਈ?
ਇੱਕ ਸੌ ਵੀਹ ਮਣ ਝੜਿਆ, ਲਾ ਲਓ ਗੇਤਾ। ਉਹ ਗੋਰੇ ਕਾ ਝੜਿਆ ਡੇਢ ਸੌ ਮਣ, ਉਹੀ ਬੀ ਸੀਗਾ।
ਕਿਵੇਂ ਬਾਈ? ਹੈਂ,
ਤੁਹਾਨੂੰ ਮੈਂ ਆਖੇ ਨਾ ਢਾਈ ਕਰ ਆਪਾਂ ਗੱਟੇ ਪਾਏ ਯੂਰੀਆ ਦੇ ਪੰਜ ਪੰਜ ਪਾਏ ਸੀ ਅਗਲਿਆਂ ਨੇ, ਤੇ ਆਖਦੇ ਸੀਗੇ ਮੇਰੇ ਤੇ, ਉਹੀ ਬੇਇੱਜ਼ਤੀ ਕਰਾਤੀ ਤੁਸੀਂ।
ਢਾਈ ਢਾਈ ਪਾਏ ਸੀ ਬਾਈ। ਅੱਛਾ ਬਾਈ ਯਾਰ ਆਪਦੇ ਆਣੇ ਤਾਂ ਬਹੁਤ ਪਾਈ ਸੀ ਯੂਰੀਆ ਯਾਰ।
ਬਹੁਤ ਕੀ ਪਾਈ ਸੀ ਦੋ ਢਾਈ ਗੱਟਿਆਂ ਨਾਲ ਯਾਰ, ਕੀ ਹੁੰਦਾ? ਤੁਸੀਂ ਉਹੀ ਪਤਾ ਨਹੀਂ
ਨਹੀਂ ਬਾਈ, ਦਵਾਈ ਕੋਈ ਛੱਡੀ ਨਹੀਂ ਯਾਰ।
ਆ ਗੰਦ ਸਾਰਾ ਪਾਇਆ ਯਾਰ, ਗੰਦ ਸਾਰਾ ਪਾਇਆ।
ਯੂਨੀਵਰਸਿਟੀਆਂ ਪਿੱਛੇ ਲੱਗ ਜਾਂਦੇ ਤੁਸੀਂ।
ਹਜੇ ਆ ਪਏ ਆ ਚਾਰ ਪੰਜ ਪੈਕਟ ਪਾਉਣ ਵਾਲੇ।
ਆ ਵੇਖ ਲੈ ਬਾਈ, ਤੇਰੇ ਸਾਹਮਣੇ ਆ ਯਾਰ, ਐਂ ਕਿਵੇਂ
ਚਾਰ
ਇਹਦਾ ਕੀ ਪਾਇਆ
ਕਰ
ਗੱਟੇ ਦਾ ਪਾਏ ਯੂਰੀਆ ਦੇ, ਢਾਈ ਗੱਟੇ ਪਾਏ ਡੀਏਪੀ ਦੇ।
ਯਾਰ, ਜਮਾਂ ਜੱਬ ਕੇ ਰੱਖਤੇ ਤੁਸੀਂ ਭਰਾਵਾ। ਠੇਕਾ ਵੀ ਮੋੜਨਾ ਉਹਨਾਂ ਦਾ, ਨੱਬੇ ਹਜ਼ਾਰ ਨੂੰ ਲਿਆ।
ਨਹੀਂ ਤੇ ਬਾਈ ਫਿਰ ਸਾਡਾ ਮੇਰਾ ਯਾਰ ਆਈਫੋਨ।
ਆਈ ਉਹੀ ਫੋਨ ਭੁੱਲ ਜਾਓ, ਹੁਣ ਤਾਂ ਮਟਰੋਲਾ ਵੀ ਨਹੀਂ ਆਉਣਾ।
ਮਟਰੋਲਾ ਤਾਂ ਪੁਰਾਣਾ ਮਿਲੂ, ਹੁਣ ਨਵਾਂ ਤਾਂ ਆਉਂਦਾ ਹੀ ਨਹੀਂ।
ਹੁਣ ਐ ਕਰੋ, ਆ ਬਾਸਮਤੀ ਨਾ ਕੱਚ ਸਿੱਟੋ
ਹਾਂ ਬਾਈ।
ਹੂੰ
ਤੇ ਕੱਲ ਨੂੰ ਲਿਆ ਕੇ ਉਹਨੂੰ ਮੰਗਾ, ਉਹਨੂੰ ਗੱਡੀ ਪਿਕਅਪ ਭਰ ਕੇ ਉਹਨੂੰ ਕਹ ਯੂਰੀਆ ਦੀ ਤੇ ਡਾਈ ਮੂਣੀਆਂ ਦੀ ਹੋਣੀ ਸਾਈਡ ਤੇ ਡਾਈ ਮੂਣੀਆਂ ਆਪੇ ਕਣਕ ਵੇਲੇ ਨਾ ਪਾਉਣੀ ਪਊਗੀ।
ਹੂੰ
ਤੇ ਇਹ ਨਹੀਂ ਘਟਣੀ ਚਾਹੀਦੀ ਹੈ, ਲੱਗੀ ਜਾਵੇ, ਆਪਾਂ ਕਿਹੜਾ ਖਾਣਾ ਇਹ।
ਜਿਹੜਾ ਖਾਊਗਾ ਉਹਨੂੰ ਤਾਂ ਮੋਕ ਲੱਗ ਜੂ, ਜਿਹੜਾ ਖਾਊਗਾ ਉਹਨੂੰ ਤਾਂ ਮੋਕ ਲੱਗੂਗੀ ਫਿਰ ਹੁਣ। ਹੂੰ ਚਲ ਆ ਵੀ ਪਾ ਦਿੰਦੇ
ਇਹਨੂੰ ਗੱਲ ਸੁਣ ਲਓ, ਇਹ ਸੌ ਮਣ ਤੋਂ ਘੱਟ ਨਹੀਂ ਹੋਣੀ ਚਾਹੀਦੀ ਬਾਸਮਤੀ। ਲੋਕਾਂ ਦੀ ਅੱਸੀ ਮਣ ਝੜਨੀ, ਆਪਣੀ ਸੌ ਝੜਨੀ ਚਾਹੀਦੀ ਹੈ।
ਹੂੰ
ਆ। ਤੀਜੀ ਵਾਰ ਪਤਾ ਪਾ ਦੇ।
ਇਹ ਕੁਛ ਮਰਜ਼ੀ ਪਾ ਦੇ, ਪਦਾਨ ਹੋਰ ਸਾਈਡ ਤੇ, ਯੂਰੀਆ ਸਾਈਡ ਤੇ, ਕੁਛ ਮਰਜ਼ੀ ਸਾਈਡ ਤੇ, ਠੀਕ ਹੈ,
ਆ ਵੀ ਲਿਆਂਦੀ ਦਵਾਈ
ਨਹੀਂ ਯਾਰ ਬਾਈ, ਹੈ ਤਾਂ ਜ਼ਹਿਰ ਯਾਰ।
ਭਾਵੇਂ ਬਚੇ ਨਾ ਬਚੇ ਕੁਛ, ਪਰ ਟਰਾਲੀਆਂ ਭਰ ਕੇ ਜਾਣੀਆਂ ਚਾਹੀਦੀਆਂ ਇੱਥੇ।
ਬਈ। ਆ ਜ਼ਹਿਰ ਆ ਯਾਰ, ਪੂਰੇ ਟੌਪ ਦਾ ਜ਼ਹਿਰ ਆ।
ਆਪਾਂ ਹਾਂ
ਪਾ ਪਾ ਇਹ ਬਈ ਡੋਲ ਦੇ ਨੂੰ ਕਿੱਲੇ 'ਚ ਹੀ ਡੋਲ ਦੇ ਜੇ ਡੇਢ ਕਿੱਲੇ ਦਾ ਇਹ।
ਇਹ ਕੱਢੂ ਕੜੈਲ, ਇਹ ਕੱਢੂ ਆ। ਹੁਣ ਵੇਖ ਲੈ ਝੋਨਾ ਵੇਖ ਲੈ ਨਿਸਰਨ ਵਾਲਾ ਨਾ, ਹੋਰ ਦਾ ਖਤ
ਐ ਝਨਾੜੀ ਪੈਠ ਲਵਾ ਦੇ ਬਾਸਮਤੀ ਗਵਾਂਢੀਆਂ ਤੋਂ, ਮੈਂ ਤੁਹਾਨੂੰ ਗੱਲ ਦੱਸਤੀ।
ਬੇਫਿਕਰ ਹੋ ਜਾ, ਸਾਰਾ ਇਸੇ ਚ ਪਾਉਣਾ ਗੰਦ
ਆਈਫੋਨ ਦਾ ਭੁੱਲ ਜਾਓ, ਤੁਹਾਡੀਆਂ ਜਿੰਨਾ ਜੂਨਾਂ ਜੀਆਂ ਵੀ ਮੈਂ ਪਾੜ ਦੂੰਗਾ।
ਠੋਕ ਦਿਆਂਗੇ ਬਾਈ ਕੋਈ ਗੱਲ।
ਪਹਿਲਾਂ ਤੁਹਾਡੇ ਲੱਛਣ ਹੀ ਨਹੀਂ ਖੇਤੀ ਕਰਨ ਵਾਲੇ।
ਯਾਰ। ਅਸੀਂ ਸਰਦਾਰ ਆ
ਇਹ ਤਾਂ ਬਾਈ ਯਾਰ ਮੈਂ ਦੱਸ ਯਾਰ।
ਉੱਥੇ ਮੈਨੂੰ ਪਤਾ ਬਠਿੰਡਾ ਬੀਕਾਨੇਰ ਹੋ ਗਿਆ ਮੈਨੂੰ ਉੱਥੋਂ, ਕਾਰ ਨਾ ਤੁਰੇ ਮੈਥੋਂ।
ਉਹ ਨਹੀਂ ਬਾਈ,
ਜਦੋਂ ਇੱਕ ਸੌ ਵੀਹ ਮਣ ਦੀ ਆਵਾਜ਼ ਨਿਕਲੀ, ਗੱਟੇ ਗਿਣੇ, ਦੁਬਾਰੇ ਫੇਰ ਹਿਸਾਬ ਕਰਾਇਆ। ਮੈਂ ਕਿਹਾ ਕੀ ਪਤਾ ਗਵਾਂਢੀਆਂ ਦਾ ਨਾ ਦੱਸੀ ਜਾਵੇ। ਗੋਰੇ ਕਿ ਉਹਨਾਂ ਨੇ ਡੇਢ ਸੌ ਦਾ ਕੱਢਿਆ ਉਹਨਾਂ ਨੇ।
ਪੈਸਾ ਤਾਂ ਵੱਧ ਗਿਆ ਹੋਊ ਬਾਈ, ਪੈਸਾ ਤਾਂ ਵੱਧ ਗਿਆ ਹੋਊ ਐਤਕੀ।
ਪੈਸਾ ਕੌਣ ਨਹੀਂ ਵਧਿਆ, ਨੱਬੇ ਹਜ਼ਾਰ ਨੂੰ ਲਿਆ ਇਹ ਵਾਹਣ, ਤੇ ਗਾਂ ਨੂੰ ਵੀ ਆਪਾਂ ਲੱਖ ਨੂੰ ਹੋ ਜਾਊਗਾ ਵਾਹਣ, ਆਪਾਂ ਛੱਡਣਾ ਵਾਹਣ ਹੈ ਨਹੀਂਗਾ।
ਆਪਾਂ ਲੈਣਾ ਬਾਈ, ਆਪਾਂ ਲੈਣਾ ਅੜਤ ਕਹਿੰਦਾ ਕੋਈ ਮਾੜਾ ਮੋਟਾ ਆਈਫੋਨ ਦਾ।
ਉਹ ਨਹੀਂ ਆੜ ਤੇ ਊੜ ਤੇ ਉਹਦਾ ਯਾਰ ਭੁੱਲ ਜੋ। ਠੀਕ ਹੈ, ਆ ਪਾਤੀਆਂ ਓਏ, ਆਹ ਸਾਰੀਆਂ ਹੀ ਪਾਤੀਆਂ ਇਹ ਚ।
ਬਾਈ ਥਾਰ ਵੀ ਆਈ ਹੈ ਨਵੀਂ ਇੱਕ ਯਾਰ, ਸਾਰਾ ਹੀ ਪਾਇਆ।
ਤੇ ਆਹ ਕਿਉਂ ਰੱਖੀ ਬਿਠੇ ਵੀ ਸੈੱਟ?
ਇਹ ਵੀ ਪਾਉਣਾ ਹੀ ਆ ਬਸ, ਹੁਣ ਪਾਈ ਜਾਂਦੇ ਸੀ ਆ ਵੀ ਚੜਾਏ ਆ।
ਉਹ ਯਾਰ ਮੈਂ ਤਾਂ ਕਹਿਣਾ ਬਾਈ ਕੁਝ ਘਟਾ ਦਈਏ ਯਾਰ।
ਉਹਨੂੰ ਮਨੀਬ ਨੂੰ ਮਾਰ, ਉਹਨੂੰ ਕਹਿ ਯੂਰੀਆ ਹੋਰ ਭੇਜ ਦੇ ਤੇ ਸਾਈਡ ਦੇ ਵਿੱਚ ਅੱਗ ਸਵਾ ਕੋਲ ਨਹੀਂ ਹੁੰਦਾ, ਗਲ ਜੇ ਭਲਾਂ ਦੀ ਕਮੈਨ ਨਹੀਂ ਤੁਰਨੀ ਚਾਹੀਦੀ ਇਹ ਚ।
ਜੇ ਇੱਕ ਸੌ ਚਾਲੀ ਮਣ ਨਿਕਲਿਆ ਇਹ ਫਿਰ ਥਾਰ ਲਿਆਵਾਂਗੇ ਆਪਾਂ ਨਵੀਂ ਜਿਹੜੀ ਆਈ।
ਪੰਜ ਬਾਰੀਆਂ ਵਾਲੀ ਲਿਆ ਦੂੰ ਭਲਾਂ ਦੀ, ਅੱਧਾ ਕਿੱਲਾ ਵੇਚਣਾ ਹੀ ਪਏ।
ਬਸ ਠੀਕ ਹੈ, ਚੱਲ ਠੀਕ, ਚੱਕ ਲਾ ਨੀ ਸਮਾਨ ਫਿਰ, ਚੱਕ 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 ਤੂੰ ਪਾ ਦੇ ਬਸ, ਆਪਾਂ ਨੂੰ ਕੀ ਆ ਫਿਰ ਬਾਈ ਨਾਲ ਹੀ ਆਪਾਂ ਆ ਡੋਲ ਦੇ ਉੱਤੇ ਉੱਤੇ ਸਾਰੇ।
ਸਾਈਡ ਦੇ ਹੁਣ ਇਹ ਸਾਈਡ ਦੇ। ਫੋਨ ਕਰ ਦੇ ਉਹਨੂੰ, ਕਹਿ ਭੇਜ ਦੇ ਗੱਡੀ ਆਖ ਯੂਰੀਆ ਦੀ ਜਿਹੜੀ, ਤੇ ਉਹਨਾਂ ਚਿਰ ਨਾ ਜੀ।